ਇੱਕ ਪਠਾਣ ਕਰੀਮ ਖਾਨ ਨੇ ਗੁਰੂ ਗੋਬਿੰਦ ਸਿੰਘ ਜੀ ਤੋਂ ਪੁੱਛਿਆ, ਤੁਹਾਡੇ ਕੋਲੇ ਇੰਨੇ ਪਦਾਰਥ ਨੇ, ਇੰਨੀ ਦੌਲਤ ਹੈ, ਤੁਸੀਂ ਐਸ਼ੋ ਆਰਾਮ ਦੀ ਜ਼ਿੰਦਗੀ ਕਿਉਂ ਨਹੀਂ ਬਤੀਤ ਕਰਦੇ? ਗੁਰੂ ਜੀ ਨੇ ਹੱਸ ਕੇ ਕਿਹਾ, ਤੈਨੂੰ ਫੇਰ ਦੱਸਾਂਗੇ। ਕੁਝ ਦਿਨ ਪਿੱਛੋਂ ਗੁਰੂ ਸਾਹਿਬ ਨੇ ਪਠਾਣ ਨੂੰ ਬੁਲਾਇਆ ਤੇ ਕਿਹਾ, ਤੂੰ ਸੱਤ ਦਿਨਾਂ ਵਿੱਚ ਮਰ ਜਾਣਾ ਹੈ। ਤੂੰ ਜੋ ਕਰਨਾ ਚਾਹੁੰਦਾ ਹੈ ਕਰ ਲਾ, ਜੋ ਛਕਣਾ ਚਾਹੁੰਦਾ ਹੈ ਛਕ ਲਾ। ਇਹ ਸੁਣ ਕੇ ਪਠਾਣ ਚਿੰਤਾ 'ਚ ਪੈ ਗਿਆ ਤੇ ਖਾਣਾ ਪੀਣਾ ਛੱਡ ਦਿੱਤਾ। ਸਮਾਂ ਲੰਘ ਗਿਆ, ਪਰ ਉਹਦੀ ਮੌਤ ਨਾ ਹੋਈ। ਅੱਠਵੇਂ ਦਿਨ ਜਦੋਂ ਗੁਰੂ ਸਾਹਿਬ ਕੋਲ ਆਇਆ ਤਾਂ ਗੁਰੂ ਸਾਹਿਬ ਨੇ ਪੁੱਛਿਆ, ਤੂੰ ਖਾਣਾ ਪੀਣਾ ਕਿਉਂ ਛੱਡਤਾ? ਪਠਾਣ ਕਹਿੰਦਾ, ਮੈਨੂੰ ਜਦ ਪਤਾ ਲੱਗਿਆ ਕਿ ਮੈਂ ਸੱਤ ਦਿਨਾਂ ਅੰਦਰ ਮਰ ਜਾਣਾ ਹੈ, ਤਾਂ ਮੈਂ ਸੋਚਿਆ ਇਹਨਾਂ ਰਸਾਂ ਵਿੱਚ ਕਿਉਂ ਖੱਜਲ ਹੋਣਾ। ਗੁਰੂ ਸਾਹਿਬ ਕਹਿੰਦੇ, ਸਾਨੂੰ ਵੀ ਇਹੋ ਉਪਦੇਸ਼ ਹੈ, ਹਮ ਆਦਮੀ ਹਾਂ ਇੱਕਦਮੀ, ਮੋਹਲਤ ਮੋਧ ਨਾ ਜਾਣਾ। ਇਹਨਾਂ ਕੂੜ ਪਦਾਰਥਾਂ ਵਿੱਚ ਕਿਉਂ ਖੱਜਲ ਹੋਣਾ? ਬਾਕੀ ਰਹੀ ਗੱਲ ਮੌਤ ਦੀ, ਮਰਨਾ ਤਾਂ ਸਭ ਨੇ ਹਫ਼ਤੇ ਦੇ ਸੱਤਾਂ ਦਿਨਾਂ ਅੰਦਰ ਹੀ ਹੈ।